ਪਿੰਡ ਸਬਰਾ ਨੇੜੇ ਮੁੜ ਫਿਰ ਬੰਨ ਨੂੰ ਵੀਹ ਫੁੱਟ ਦੀ ਢਾਹ ਲੱਗੀ ਹੈ, ਜਿਸ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਲੋਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਬੰਨ ਨੂੰ ਬਚਾਉਣ ਦੀ ਅਪੀਲ ਕਰ ਰਹੇ ਨੇ। ਤੇ ਜਿਹੜੀ ਜਗ੍ਹਾ ਤੇ ਬੰਨ ਨੂੰ ਢਾਹ ਲੱਗਦੀ ਹੈ, ਉੱਥੇ ਵੱਡੇ ਪੱਧਰ ਤੇ ਮਿੱਟੀ ਤੇ ਮਿੱਟੀ ਦੇ ਤੋੜੇ ਭਰ ਕੇ ਪਾ ਰਹੇ ਹਨ, ਤਾਂ ਜੋ ਇਹ ਬੰਨ ਬਚਿਆ ਤਾਂ ਜੋ ਇਹ ਬੰਨ ਬਚਿਆ ਰਹੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਪਿੰਡ ਕੜੋਮ ਨਜ਼ਦੀਕ ਤੋਂ ਬੰਨ ਟੁੱਟ ਗਿਆ ਸੀ, ਜਿਸ ਨਾਲ ਇਸ ਇਲਾਕੇ ਦਾ ਵੱਡਾ ਨੁਕਸਾਨ ਹੋਇਆ ਸੀ।
ਹਾਲਾਤ ਬਹੁਤ ਕ੍ਰਿਟੀਕਲ ਆ ਸਾਡੇ, ਸਿਰਫ ਸਾਡੇ ਲਈ ਰਾਹਤ ਦੀ ਖਬਰ ਇਹ ਹੈ ਕਿ ਪਾਣੀ ਦਾ ਜਿਹੜਾ ਲੈਵਲ ਆ ਥੋੜਾ ਜਿਹਾ ਉਹ ਜ਼ਮੀਨ ਤੋਂ ਥੱਲੇ ਆ।
ਬੇਕਾਬੂ ਆ।
ਜੇ ਅੱਜ ਸਾਡੇ ਦਰਿਆ ਦੇ ਵਿੱਚ ਇੱਕ ਇੰਚ ਵੀ ਲੈਵਲ ਹੋਰ ਵਾਧਾ ਤਾਂ ਸਾਡੇ ਘਰਾਂ ਦੇ ਵਿੱਚੋਂ ਇਸ ਪਾਣੀ ਨੇ ਸਾਨੂੰ ਚਮਚਾ ਤੱਕ ਨਹੀਂ ਚੱਕਣ ਦੇਣਾ, ਬਾਕੀ ਸਮਾਨ ਤਾਂ ਬਹੁਤ ਦੂਰ ਦੀ ਗੱਲ ਆ ਜੀ। ਜਿਹੜੇ ਪ੍ਰਬੰਧ ਅੱਜ ਕਰ ਰਹੀ ਆ ਨਾ ਸਾਡੀ ਗਵਰਨਮੈਂਟ, ਇਹ ਇਹਨਾਂ ਨੂੰ ਹਫਤਾ ਪਹਿਲਾਂ ਕਰਨੇ ਚਾਹੀਦੇ। ਸਾਨੂੰ ਅੱਜ ਪੰਦਰਾਂ ਦਿਨ ਹੋ ਗਏ ਇਹਨਾਂ ਮੋਹਰੇ ਪਿੱਟ ਪਿੱਟ ਕੇ ਮਰ ਗਏ, ਭਾਈ ਆਹ ਪ੍ਰਬੰਧ ਕਰ ਲਈਏ। ਸਾਨੂੰ ਪ੍ਰਸ਼ਾਸਨ ਵੱਲੋਂ ਇਹ ਹਦਾਇਤਾਂ ਮਿਲਦੀਆਂ ਸੀ ਕਿ ਜਿੰਨਾ ਚਿਰ ਬੰਨ੍ਹ ਦੇ ਨਾਲ ਨਹੀਂ ਲੱਗਦਾ ਤੁਹਾਨੂੰ ਕੁਝ ਨਹੀਂ ਮਿਲਣਾ। ਹੁਣ ਖਵਾਜਾ ਨਹੀਂ ਮੰਨਦਾ, ਪਹਿਲਾਂ ਪ੍ਰਸ਼ਾਸਨ ਨਹੀਂ ਸੀ ਮੰਨਦਾ, ਹੁਣ ਖਵਾਜਾ ਨਹੀਂ ਸਾਡਾ ਮੰਨ ਰਿਹਾ ਜੀ, ਠੀਕ ਹੈ ਨਾ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਅੱਗੇ ਫਰਿਆਦ ਆ ਕਿ ਸਾਨੂੰ ਵਸਾਇਆ ਜਾਵੇ, ਵਸਦਿਆਂ 'ਚ ਰੱਖਿਆ ਜਾਵੇ, ਉਜਾੜਿਆ ਨਾ ਜਾਵੇ।